ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਸੁਖਜਿੰਦਰ ਸਿੰਘ ਆ, ਮੈਂ ਪਿੰਡ ਘੋਨੇਵਾਲ ਦਾ ਵਸਨੀਕ ਹਾਂ ਜੀ। ਕੱਲ ਜਿਹੜਾ ਹਾਲ ਇੱਥੇ ਹੋਇਆ ਨਾ, ਇਹ ਤੇ ਅੱਜ ਤੱਕ ਕਦੀ ਕਿਤੇ ਹੋਇਆ ਹੀ ਨਹੀਂ। ਪਰਸੋਂ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀਂ ਤੇ ਰਿਹਾ ਵਾ, ਇਹੋ ਹੀ ਵੀ- ਇਸੇ ਚੱਕਰ 'ਚ ਵੀ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜਾਏ। ਤੇ ਜਿਹੜੀ ਸਾਈਡ ਕੱਚੀ ਸੀਗੀ, ਉਹ ਸਾਈਡ ਦੇ ਉੱਤੇ ਜ਼ਿਆਦਾ ਹੀ ਰਾਖੀ ਰੱਖੀ। ਮਸ਼ੀਨਾਂ ਵੀ ਪ੍ਰਸ਼ਾਸਨ ਨੇ ਸਾਨੂੰ ਦੋ ਦਿੱਤੀਆਂ, ਇੱਕ ਅਸੀਂ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ। ਜੇਸੀਬੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਉੱਥੋਂ ਜਦੋਂ ਦਿਨ ਚੜਿਆ ਤੇ ਇੱਧਰ ਨੂੰ ਦੋ ਮਸ਼ੀਨਾਂ ਭੱਜ ਆਈਆਂ।
ਇਸ ਤਰ੍ਹਾਂ ਰਾਵੀ ਦਾ ਪਾਣੀ ਜੀ ਇਹ ਇੱਕਦਮ ਵਧਿਆ ਕਿ ਆਹਿਸਤਾ ਆਹਿਸਤਾ ਵਧਿਆ?
ਨਹੀਂ ਜੀ, ਨਹੀਂ ਨਹੀਂ, ਇਹ ਜਿਉਂ ਵਧਣਾ ਸ਼ੁਰੂ ਹੋਇਆ, ਮਤਲਬ ਇੱਕ ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ ਤਿੰਨ ਚਾਰ ਇੰਚ ਪਾਣੀ ਵੱਧਦਾ ਸੀ। ਇੱਕ ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ। ਅੱਗੇ ਹੁੰਦਾ ਸੀ ਕਿ ਇੱਕ ਫੁੱਟ ਕਈਆਂ ਘੰਟਿਆਂ 'ਚ ਵੱਧਦਾ ਸੀ, ਪਰ ਇਹ ਫੁੱਟ ਜਿਹੜੇ ਆ ਨਾ, ਇਹ ਸਕਿੰਟਾਂ 'ਚ ਵਧੇ ਆ। ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ। ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਛੋ- ਬੰਦ ਹੋ ਗਿਆ। ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਉੱਥੇ, ਤੇ ਮੈਂ ਨ- ਮੁੰਡਿਆਂ ਨੂੰ ਫੋਨ ਕੀਤਾ ਵੀ ਮਸ਼ੀਨਾਂ ਕਿੱਥੇ ਗਈਆਂ? ਕਹਿੰਦੇ ਕਿ ਮਸ਼ੀਨਾਂ ਇੱਧਰ ਆ ਗਈਆਂ, ਇੱਧਰੋਂ ਪਾਣੀ ਜਿਹੜਾ ਵਾ ਤੁਸੀਂ ਚੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ। ਫਿਰ ਉੱਥੋਂ ਭੱਜੇ ਆ ਉਹ, ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ, ਪਾਣੀ ਦਾ ਪ੍ਰੈਸ਼ਰ ਇੰਨਾ ਸੀਗਾ। ਬ- ਬਸ ਫਿਰ ਤੇ ਆਪਣੇ ਘਰਾਂ ਚੋਂ ਜੀ ਕੱਢਣੇ ਔਖੇ ਹੋ ਗਏ ਸੀ, ਜਿਹੜੇ ਨਿਕਲ ਗਏ ਨਿਕਲ ਗਏ।
ਕਿੰਨੇ ਚਿਰ 'ਚ ਪਾਣੀ ਜਿਹੜਾ ਪਿੰਡ ਚ ਐਂਟਰ ਹੋ ਗਿਆ ਤੁਸੀਂ ਟੁੱਟਣ ਤੋਂ ਬਾਅਦ?
ਪੰਜ ਸੱਤ ਮਿੰਟ 'ਚ, ਪੰਜ ਸੱਤ ਹੱਦ ਦਸ ਦਸ ਮਿੰਟ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ।
ਤੇ ਹੋਇਆ ਕੋਈ ਜਾਨੀ ਨੁਕਸਾਨ ਵੀ ਰਾਤ ਲੋਕ ਨਿਕਲ ਗਏ?
ਨਹੀਂ, ਜਾਨੀ ਨੁਕਸਾਨ ਤੋਂ ਤੇ ਬਚਾ ਹੀ ਰਿਹਾ, ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ। ਸਾਡੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਹੈ ਨਾ, ਕੋਈ ਮੁੰਡਾ ਰਾਤ ਸੁੱਤਾ ਨਹੀਂਗਾ, ਸਾਰੇ ਦ- ਤੁਰੇ ਫਿਰਦੇ ਰਹੇ ਆ। ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਅਲੌਸਮੈਂਟ ਕਰਾਉਂਦੇ ਰਹੇ ਆ, ਚਰਚ 'ਚ ਅਲੌਸਮੈਂਟ ਕਰਾਉਂਦੇ ਰਹੇ ਆ ਵੀ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ, ਸੋਇਓ ਕੋਈ ਨਾ। ਇਸ ਚੀਜ਼ ਤੋਂ ਤੇ ਸਾਡਾ ਬਚਾ ਰਿਹਾ, ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ। ਸਾਡਾ ਵੱਡਾ ਵੀਰ ਆ, ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ। ਇਹ ਤਾਂ ਸਾ- ਸਾਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਕਿਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ।
ਅੱਛਾ, ਇਹ ਇਹਨਾਂ ਦੀ ਕੋਠੀ ਹੈ?
ਹਾਂਜੀ, ਇਹ ਸਾਡੇ ਆ ਵੱਡੇ ਵੀਰ ਜੀ ਨੇ।
ਤੇ ਇਹ ਅਹ, ਸਰ, ਅਹ, ਜਿੰਨਾ ਚਿਰ ਅਹ, ਪਹਿਲਾਂ ਛੋਟਾ ਪਾੜ ਪਿਆ ਕਿ ਇੱਕਦਮ ਹੀ ਵੱਡਾ ਪਾੜ ਪਿਆ?
ਨਹੀਂ ਨਹੀਂ ਜੀ, ਪਹਿਲਾਂ ਛੋਟਾ ਹੀ ਪਾੜ ਪਿਆ, ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ।
ਇਹ ਅਠਾਸੀ ਤੋਂ ਬਾਅਦ ਪਹਿਲੀ ਮਾਰ, ਇਹ ਉਸ ਤੋਂ ਬਾਅਦ ਇਹ ਇੰਨੀ ਅਜਿਹੀ ਮਾਰ ਜਿਹੜੀ ਪਈ ਆ?
ਹਾਂਜੀ, ਇਹ ਅਠਾਸੀ ਤੋਂ ਬਾਅਦ ਚ ਇਹੋ ਇਹ ਮਾਰ ਜ਼ਿਆਦਾ ਪਿੰਡ ਨੂੰ ਪਈ ਆ।
ਸੌ ਸਾਲ
ਬਹੁਤਾ ਪਾਣੀ ਤੇ ਬੜੀ ਵਾਰ ਆਇਆ, ਪਚਾਨਵੇਂ ਚ ਵੀ ਪਾਣੀ ਆਇਆ ਸੀ, ਉਦੋਂ ਵੀ ਪਾਣੀ ਬਰਾਬਰ ਤੁਸੀਂ ਤੇ ਲੱਗਾ ਸੀਗਾ, ਪਰ ਜਿਹੜਾ ਪਿੰਡ ਦਾ ਨੁਕਸਾਨ ਹੈ ਅਠਾਸੀ ਤੋਂ ਬਾਅਦ ਹੋਣੀ ਹੋਇਆ ਵਾ।
ਬਾਅਦ ਚ ਪ੍ਰਸ਼ਾਸਨ ਵੱਲੋਂ ਕੋਈ ਅਹ, ਬਚਾਅ ਸਾਰੇ ਭੇਜਿਆ ਜੀ
ਪ੍ਰਸ਼ਾਸਨ ਕੌਣ ਕਰਦਾ ਆ? ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ। ਮੈਂ ਭਗਵੰਤ ਮਾਨ ਨੇ ਤੇ ਬੇੜਾ ਗਰਕ ਹੋਇਆ ਇਹਦਾ। ਇਹ ਤੇ ਉਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਡਿਆ, ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ। ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ। ਦੂਜੀਆਂ ਸਟੇਟਾਂ 'ਚ ਜਾ ਕੇ ਨਿਆਣਿਆਂ ਨੂੰ ਉੱਥੇ ਦ- ਅਹ ਖਿਚੜੀ ਖਵਾਲਣ ਡਿਆ ਆ।
ਉਹ ਕੱਲ ਇਹ ਆਂਦੇ ਮੈਂ ਹੈਲੀਕਾਪਟਰ ਭੇਜਤਾ ਵਾ,
ਹੈਲੀਕਾਪਟਰ ਭੇਜਤਾ, ਉਹ ਠੀਕ ਆ, ਵੇਖ ਗਿਆ ਹੋਣਾ ਉੱਡ ਪੁੱਡ ਕੇ ਕਿ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਆਹ ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ, ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ।
ਕੋਈ ਰਾਸ਼ਨ ਪਾਣੀ ਭੇਜਿਆ ਕਿ ਨਹੀਂ
ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ 'ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ।
ਸਰਕਾਰ ਵੱਲੋਂ?
ਸਰਕਾਰ ਤੁਹਾਡੇ ਸਾਹਮਣੇ ਆ, ਵੇਖ ਲਓ ਜੇ ਹੈ ਕੋਈ ਤੇ। ਅੱਜ ਜਾਂ ਵੱਧ ਤੋਂ ਵੱਧ ਕੋਈ ਐਨਡੀਆਰਐਫ ਦੇ ਆ, ਉਹ ਪਰੇ ਪਿੱਛੇ ਬੈਠੇ ਬੱਸਾਂ ਲਾ ਕੇ।
ਵੀਡੀਓ ਆਪਣਾ ਨਿਊਜ਼ ਵਿੱਚ ਖਬਰਾਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਮੰਤਰੀ, ਉਹ ਰੋਜ਼ ਆ ਜਾਂਦੇ ਸੀ, ਕਹਿੰਦੇ ਸੀ ਅਸੀਂ ਝੋਨੇ ਵਾਲੇ ਚੈੱਕ ਕਰ ਰਹੇ ਆ, ਸਾਰਾ ਕੁਝ ਲਾਤਾ।
ਉਹ ਤੇ ਉਹ ਮੰਤਰੀ ਮੰਤ- ਮੰਤਰੀ ਤੇ ਚਲੋ ਮ- ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ, ਵੀਡੀਓ ਪਾਉਂਦਾ ਰਿਹਾ, ਆ ਗਿਆ ਚੱਲ ਗਿਆ। ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ।
ਤੁਸੀਂ ਤੇ ਨਹੀਂ ਆਇਆ ਪਹਿਲਾਂ ਸਾਰਿਆ।
ਹੈਂ ਮੰਤਰੀ ਦਾ ਹੀ ਠੀਕ ਆ, ਚਲੋ ਆਇਆ ਸੀਗਾ, ਬਹੁਤ ਵਧੀਆ ਆਉਂਦਾ ਰਿਹਾ, ਜਾਂਦਾ ਰਿਹਾ ਅੱਗੇ ਵੀ ਵੇਖਣ। ਪਰ ਜਦੋਂ ਆ ਸਾਡੇ ਨਾਲ ਭਾਣਾ ਵਰਤ ਗਿਆ, ਹੁਣ ਫਰਜ਼ ਸੀਗਾ ਕਿ ਸਭ ਕੁਝ ਲਿਆ ਕੇ ਸੁੱਟਦਾ ਸਾਡੇ ਕੋਲ। ਹਾਂਜੀ, ਆ
ਰਾਸ਼ਨ ਚਾਰ ਕਿੱਥੇ ਗਏ? ਕਿੰਨਾ ਕੁ ਨੁਕਸਾਨ ਹੋਇਆ ਪਿੰਡ?
ਨੁਕਸਾਨ ਹੁਣ ਤਕਰੀਬਨ ਹੀ ਲਾਸ ਹੀ ਆ ਪਿੰਡ ਦਾ। ਪਿੰਡ ਦੇ ਪ- ਅਹ ਮਤਲਬ ਕਿ ਹੁਣ ਆ- ਇਹ ਹਿਸਾਬ ਲਾ ਲਓ ਵੀ ਘੱਟੋ ਘੱਟ ਤੇ ਵੀਹ ਸਾਲ ਹੁਣ ਪਿੰਡ ਕੋ ਹੋ- ਨੂੰ ਹੋਸ਼ ਨਹੀਂ ਆਉਣੀ ਹੈਗੀ।
ਕਿੰਨਾ ਪਿੱਛੇ ਪੈ ਗਿਆ ਪਿੰਡ?
ਵੀਹ ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕੁ ਨੁਕਸਾਨ ਹੋ ਚੁੱਕਾ ਆ। ਉਹ ਵੀ ਅਜੇ ਜੇ ਬੰਦ ਹੋ ਜੇ ਆ ਕੰਮ ਤੇ ਫੇਰ ਆ, ਜੇ ਨਾ ਬੰਦ ਹੋਇਆ ਕਦੇ ਚਾਰ ਦਿਨ ਹੋਰ ਕੱਢ ਗਿਆ ਤੇ ਮੈਨੂੰ ਉਮੀਦ ਨਹੀਂ ਕਿ ਵੀ ਕਿਤੇ
ਗਾੜੀ ਕੋਈ ਫਸਲ ਹੀ ਕੋਈ ਬੀਜ ਸਕਦਾ ਹੈ, ਅੱਗੇ ਅਗਲੀਆਂ ਫਸਲਾਂ ਵੀ ਖਤਮ ਹੋ ਜਾਣੀਆਂ।
ਕਣਕ ਦਾ ਤੇ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ।
ਕੱਲ੍ਹ ਨਾਲੋਂ ਕੁਝ ਅਹ, ਹੋਇਆ ਘਟਾ ਕੇ ਉਸੇ ਰਫ਼ਤਾਰ ਨਾਲ ਹੀ?
ਨਹੀਂ ਨਹੀਂ, ਰਫਤਾਰ ਉਹੀ ਜੇ ਮੇਰੇ ਹਿਸਾਬ ਨਾਲ ਤੇ ਵਧਣ ਹੀ ਡਈ ਆ। ਜੇ ਪਾਣੀ ਪਿੱਛੋਂ ਆਖਣ ਡਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਇਹ।
ਨਾ ਨਾਨਕ ਸਿੰਘ ਜੀ।
ਨਾਮ ਸਿੰਘ ਜੀ, ਅਹ, ਅੱਜ ਦੀਆਂ ਡਰਾਉਣੀਆਂ ਤਸਵੀਰਾਂ ਹੀ ਦੇਖਣ ਦੇ ਆ, ਸਾਰਾ ਕੁਝ ਟੂਟਾ ਫੂਟਾ ਸਭ ਤਬਾਹ ਹੋ ਗਿਆ, ਤੇ ਕਿੰਨੇ ਕੁ ਚਿਰ 'ਚ ਸਾਰਾ ਕੁਝ ਭਾਣਾ ਵਾਪਰ ਗਿਆ ਜੀ?
ਇਹ ਦਸ ਮਿੰਟ ਦੇ ਵਿੱਚ ਵਿੱਚ ਸਾਡੇ ਵੇਖਦਿਆਂ ਵੇਖਦਿਆਂ ਹੀ, ਮੈਂ ਗੁਰਦੁਆਰਾ ਸਾਹਿਬ ਪਹਿਲਾਂ ਗਿਆ ਸੀ, ਗੁਰਦੁਆਰਾ ਸਾਹਿਬ ਮੈਂ ਡਿਊਟੀ ਕਰਦਾ ਵਾਂ। ਗੁਰਦੁਆਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ੍ਹ ਟੁੱਟ ਗਿਆ ਵਾ। ਸਿਰਫ ਦੋ ਤਿੰਨ ਮਿੰਟ ਦੇ ਵਿੱਚ ਆਉਂਦਿਆਂ ਆਉਂਦਿਆਂ ਹੀ ਪਾਣੀ ਬਹੁਤ ਜ਼ਿਆਦਾ, ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ। ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹਦੀ ਲੰਘਿਆ ਨਹੀਂ ਗਿਆ, ਦੂਸਰੇ ਰਾਸਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ। ਤੇ ਸਾਰੇ ਜਿੰਨੀ ਵੀ ਜਨਤਾ ਵਾ ਪਿੰਡ ਦੀ, ਸਾਰੇ ਬਹੁਤ ਔਖੇ, ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ। ਬਾਕੀ ਡਾਂਗ ਡੰਗਰ ਮਾਲ, ਬਾਕੀ ਹੋਰ ਕਿਸੇ ਤੋਂ ਘਰ ਤੋਂ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ। ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਸ ਤਰ੍ਹਾਂ ਹੀ ਖਰਾਬ ਹੋ ਗਿਆ, ਘਰਾਂ ਦੇ ਵਿੱਚ ਵੀ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਅਧਿਕਾਰੀ ਹੋ ਗਿਆ ਕੋਈ ਸਾਰ ਲੈਣ?
ਨਹੀਂ, ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਤੇ ਨਹੀਂ, ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ, ਰਾਸ਼ਨ ਪਾਣੀ ਲੈ ਕੇ ਆਉਂਦੇ ਨੇ, ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੀ।
ਮੰਗ
ਹਾਂਜੀ,
ਮੰਗ ਕੀ ਕਰਦੇ ਸਰਕਾਰਾਂ ਕੋਲੋਂ ਜਾਂ ਕਿਸੇ ਵਿਰੋਧੀ ਸਰਕਾਰਾਂ ਕੋਲੋਂ ਜਾਂ ਕਿਸੇ ਅਹ, ਸੰਸਥਾਵਾਂ ਕੋਲੋਂ?
ਨਹੀਂ, ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ, ਤੁਹਾਨੂੰ ਦਿਸ ਨਹੀਂ ਡਿਆ, ਤੁਹਾਨੂੰ ਪਤਾ ਹੀ ਹੈ ਸਾਰਾ ਕੁਝ। ਹਾਂਜੀ, ਇਹਦੇ ਬਾਰੇ ਅਸੀਂ ਕੁਝ ਬੋਲ ਨਹੀਂ ਸਕਦੇ।